ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਸਾਰੇ ਰਾਮਟੈਕਸ ਦੇ ਵਿੱਚ ਹੋਣਗੇ। ਕਲਰ ਕੰਬੀਨੇਸ਼ਨ ਬਹੁਤ ਵਧੀਆ ਨੇ ਇਹਨਾਂ ਦੇ ਤੇ ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਨੇ ਜੀ। ਜਿਸ ਹਿਸਾਬ ਦੇ ਨਾਲ ਇੰਡੀਆ ਦੇ ਵਿੱਚ ਗਰਮੀ ਪੈ ਰਹੀ ਹੈ, ਆਪਾਂ ਨੂੰ ਐਂ ਲੱਗਦਾ ਵੀ ਹਜੇ ਆਪਣਾ ਕਾਟਨ ਦਾ ਸੂਟ ਬਹੁਤ ਲੰਬੇ ਸਮੇਂ ਤੱਕ ਪੈਣਗੇ, ਬੁਰਾ ਹਾਲ ਹੋਇਆ ਪਿਆ। ਚਲੋ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਇੱਕ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖੋ। ਜਿਹੜੀਆਂ ਵੀ ਮੇਰੀਆਂ ਭੈਣਾਂ ਹਨਾ ਵੀ ਆਪਣਾ ਬਲੌਗ ਦੇਖਦੀਆਂ ਨੇ ਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਵੀ ਕਿਵੇਂ ਦੀ ਫੈਬਰਿਕ ਹੈ। ਬਹੁਤ ਸੋਹਣੇ ਪਿਆਰੇ ਪਿਆਰੇ ਕਲਰ ਨੇ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਮੈਚਿੰਗ ਸੂਟ ਰਹਿਣਗੇ ਜੀ, ਸਾਰੇ ਰਾਮਟੈਕਸ ਬ੍ਰਾਂਡ ਦੇ ਰਹਿਣਗੇ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਬਾਕੀ ਦੇਖੋ ਜੀ, ਇਹ ਨਾ ਫੈਬਰਿਕ ਦੇ ਨਾ ਤੁਸੀਂ ਇਹ ਕਹਿ ਦਿੰਦੇ ਹੋ ਵੀ ਰੇਟ ਜ਼ਿਆਦੇ ਆ, ਉੱਥੇ ਇਦਾਂ ਦੇ ਸੂਟ ਮਿਲ ਰਹੇ ਨੇ। ਆਪਾਂ ਇਹ ਨਹੀਂ ਕਹਿ ਸਕਦੇ, ਮੈਂ ਨਹੀਂ ਕਹਿੰਦੀ ਵੀ ਨਹੀਂ ਮਿਲਦੇ, ਮਿਲਦੇ ਹੋਣਗੇ, ਪਰ ਆਪਦੀ ਆਪਦੀ ਫੈਬਰਿਕ ਦੀ ਹੈ ਨਾ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿੰਨੀ ਕੁ ਵਧੀਆ ਕੁਆਲਿਟੀ ਹੈ। ਹਰ ਇੱਕ ਚੀਜ਼ ਦੀ ਨਕਲ ਆ ਰਹੀ ਹੈ, ਦੇਖੋ ਤੁਹਾਨੂੰ ਪਤਾ ਹੀ ਹੈ ਹਰ ਇੱਕ ਚੀਜ਼ ਦੀ ਆਪਾਂ ਇੱਕ ਵਾਰ ਬ੍ਰਾਂਡ ਆ ਕੇ ਉਸ ਤੋਂ ਬਾਅਦ ਉਹਦੀ ਨਕਲ ਜ਼ਰੂਰ ਬਣਨੀ ਬਣਨੀ ਹੁੰਦੀ ਹੈ। ਤੇ ਆਪਾਂ ਤੁਹਾਨੂੰ ਵਧੀਆ ਸਟੈਂਪ ਵਾਲਾ ਕੱਪੜਾ ਦਿਖਾ ਕੇ ਦੇਵਾਂਗੇ ਜੀ। ਇੱਕ ਵਾਰ ਤੁਸੀਂ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜਾ ਤੁਸੀਂ ਸੂਟ ਲੈ ਕੇ ਆਏ ਹੋ ਉਹਦੇ ਨਾਲ ਮੇਲ ਖਾਂਦਾ ਇਹ ਜਾਂ ਨਹੀਂ ਖਾਂਦਾ। ਮੈਂ ਇਹ ਨਹੀਂ ਕਹਿੰਦੀ ਵੀ ਨਹੀਂ ਮਿਲਦੇ, ਮਿਲਦੇ ਹੋਣਗੇ ਹਰ ਥਾਂ ਤੇ ਹੈ ਨਾ, ਮਾਰਕੀਟ ਦੇ ਵਿੱਚ ਚੱਲ ਰਿਹਾ ਕੰਮ, ਸਾਰੇ ਕਿਤੇ ਮਿਲਦੇ ਹੋਣਗੇ, ਪਰ ਕੋਈ ਵੀ ਹੈ ਨਾ ਜਿਹੜਾ ਦੁਕਾਨਦਾਰ ਹੈ ਜਾਂ ਉਹ ਹੈ, ਉਹ ਇੰਨੀ ਗਰੰਟੀ ਨਹੀਂ ਲੈਂਦਾ ਕੱਪੜੇ ਦੀ ਜਿੰਨੀ ਆਪਾਂ ਗਰੰਟੀ ਨਾਲ ਤੁਹਾਨੂੰ ਤੁਹਾਡੇ ਤੱਕ ਸੂਟ ਪਹੁੰਚਾਵਾਂਗੇ। ਚਲੋ ਜੀ, ਸਟੈਂਪ ਦਿਖਾ ਕੇ ਮੈਂ ਕੱਪੜਾ ਸੂਟ ਦਿਖਾਉਂਦੀ ਹਾਂ ਜੋ ਵੀਡੀਓ ਦੇ ਵਿੱਚ ਤੁਹਾਨੂੰ ਜੋ ਵੀ ਤੁਹਾਨੂੰ ਤੁਸੀਂ ਨੇ ਸੂਟ ਆਰਡਰ ਕਰਤਾ ਜੀ, same colour same design suit ਤੁਹਾਡੇ ਤੱਕ ਪਹੁੰਚੂਗਾ। ਹੋ ਸਕਦਾ ਵੀ ਜਦੋਂ ਤੁਸੀਂ ਲੰਬੇ ਸਮੇਂ ਬਾਅਦ ਆਰਡਰ ਕਰਦੇ ਹੋ ਨਾ, ਦੋ ਤਿੰਨ ਮਹੀਨਿਆਂ ਬਾਅਦ, ਉਦੋਂ ਸੇਮ ਡਿਜ਼ਾਈਨ ਨਾ ਮਿਲੇ, ਥੋੜ੍ਹਾ ਮੋਟਾ ਉੱਨੀ ਇੱਕੀ ਦਾ ਫਰਕ ਰਹਿ ਜਾਂਦਾ, ਹੋਰ ਐਡਾ ਕੋਈ ਜ਼ਿਆਦਾ ਨਹੀਂ ਹੁੰਦਾ। ਤੇ ਬਾਕੀ ਜੋ ਵੀ ਨਾ ਹੋਵੇ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹੁੰਦੇ ਵੀ ਇਹ ਸਿੰਗਲ ਇਹ ਸੂਟ ਸਾਡੇ ਕੋਲ ਨਹੀਂ ਹੈਗਾ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਤੁਸੀਂ ਉਹਨੂੰ ਫੋਲੋ ਕਰੋ। ਆਪਣਾ ਨਿਊ ਚੈਨਲ ਹੈ ਜੀ ਆਰ ਕੇ ਬੁਟੀਕ, ਉਹਨੂੰ ਵੀ ਸਬਸਕ੍ਰਾਈਬ ਕਰੋ, ਨਾਲੇ ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਇਸ ਚੈਨਲ ਦੀ ਵੀ ਤੇ ਉਸ ਚੈਨਲ ਦੀ ਵੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਕਲਰ ਮਿਲੂਗਾ ਤੁਹਾਨੂੰ ਨੇਵੀ ਬਲੂ ਗ੍ਰੇ ਕਲਰ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ ਇਹਦੇ ਵਿੱਚ। ਹਾਂਜੀ, ਨੇਵੀ ਬਲੂ ਗ੍ਰੇ ਕਲਰ ਹੈ ਇਹ, ਦੇਖੋ ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੂਗੀ, ਬਹੁਤ ਪਿਆਰਾ ਕਲਰ ਹੈ। ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ ਜੀ, ਆਪਾਂ ਇਹ ਨਹੀਂ ਹੈਗਾ ਵੀ ਤੁਹਾਨੂੰ ਗਲਤ ਚੀਜ਼ ਦੇਵਾਂਗੇ। ਦੇਖੋ ਬਾਕੀ ਤੁਹਾਡੀ ਚੋਇਸ ਰਹੂਗੀ ਜੀ, ਆਪਾਂ ਆਪਦੇ ਵੱਲੋਂ ਫੁੱਲ ਜ਼ਿੰਮੇਵਾਰੀ ਨਾਲ ਸੂਟ ਦੇ ਰਹੇ ਹਾਂ। ਦੇਖੋ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਗ੍ਰੇ ਕਲਰ ਦੀ ਰੱਖੀ ਹੈ, ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਰੱਖੀ ਹੈ ਸਲਵਾਰ, ਪਲੇਨ ਸਲਵਾਰ ਰਹੂਗੀ, ਸਲਵਾਰ ਦੀ ਫੈਬਰਿਕ ਵੀ ਰਾਮਟੈਕਸ ਰਹੂਗੀ ਜੀ। ਬਾਕੀ ਤੁਹਾਡੀ ਚੋਇਸ ਹੈ ਹਨਾ, ਜੋ ਵੀ ਤੁਸੀਂ ਨੇ ਸੂਟ ਲੈਣਾ ਤਾਂ ਤੁਸੀਂ ਆਰਡਰ ਕਰ ਸਕਦੇ ਹੋ।
ਦੇਖੋ ਜੀ, ਇੱਕ ਕਲਰ ਇਹ ਆ ਗਿਆ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨਿੰਗ ਅਲੱਗ-ਅਲੱਗ ਮਿਲੂਗੀ ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ। ਦੇਖੋ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਮਹਿਰੂਨ ਕਲਰ। ਦੇਖੋ, ਜੋ ਵੀ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਇਹ ਵੀ ਰਾਮਟੈਕਸ ਦੀ ਫੈਬਰਿਕ ਰਹੂਗੀ ਜੀ। ਸਲਵਾਰ ਦੀ ਫੈਬਰਿਕ ਵੀ ਤੁਹਾਨੂੰ ਰਾਮਟੈਕਸ ਦੀ ਮਿਲੂਗੀ ਜੀ। ਇਹ ਨਹੀਂ ਹੈਗਾ ਆਪਾਂ ਪੰਜਾਬੀ ਕਾਟਨ ਦੀ ਜਾਂ ਕੈਮਰਿਕ ਕਾਟਨ ਦੀ ਲਾਵਾਂਗੇ। ਤੇ ਇੱਕ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਮਹਿੰਦੀ ਕਲਰ। ਤਿੰਨ ਕਲਰ ਨੇ ਇਹਦੇ ਵਿੱਚ। ਦੇਖੋ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇੱਕ ਇਹਦੇ ਵਿੱਚ ਇਹਦੇ ਨਾਲ ਮਹਿੰਦੀ ਕਲਰ ਦੀ ਹੈਗੀ ਹੈ ਜੀ ਸਲਵਾਰ ਇਸ ਤਰ੍ਹਾਂ ਦੀ। ਇਸ ਤੋਂ ਬਾਅਦ ਇੱਕ ਕਲਰ ਇਹਦਾ, ਇਹਦੀ ਪ੍ਰਿੰਟਿੰਗ ਦਾ ਫਰਕ ਹੈ ਥੋੜਾ ਜਿਹਾ। ਤਿੰਨ ਕਲਰ ਆ ਗਏ ਜੀ ਇਹਦੇ ਵਿੱਚ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਵਾਲੀ ਡਿਜ਼ਾਈਨਿੰਗ ਦਾ ਫਰਕ ਰਹੂਗਾ ਜੀ। ਦੇਖੋ ਜੀ, ਇਹਦਾ ਥੋੜਾ ਜਿਹਾ ਕਲਰ ਕੰਬੀਨੇਸ਼ਨ ਦਾ ਫਰਕ ਪੈ ਗਿਆ ਇਸ ਤਰ੍ਹਾਂ ਦੀ, ਹੈ ਨਾ। ਇਹਦੀ ਪ੍ਰਿੰਟਿੰਗ ਇਸ ਤਰ੍ਹਾਂ ਦੀ ਰਹੂਗੀ ਜੀ। ਇਹਦੇ ਨਾਲ ਸਲਵਾਰ ਰੱਖੀ ਹੈ ਜੀ ਇਸ ਕਲਰ ਦੀ, ਰਾਮਟੈਕਸ ਦੀ। ਇਹ ਵੀ ਫੈਬਰਿਕ ਮਿਲੂਗੀ ਜੀ ਤੁਹਾਨੂੰ। ਇਸ ਡਿਜ਼ਾਈਨ ਦੇ ਵਿੱਚ ਦੋ ਕਲਰ ਨੇ ਜੀ। ਦੇਖੋ ਜੀ, ਇੱਕ ਇਹ ਕਲਰ ਹੋ ਗਿਆ ਸੀ ਗ੍ਰੀਨ ਜਾਂ ਦੇਖੋ ਇੱਕ ਕਲਰ ਇਹ ਹੋ ਗਿਆ ਇਸ ਤਰ੍ਹਾਂ ਦਾ ਪਰਪਲ ਕਲਰ। ਇਹਦਾ ਵੀ ਬਹੁਤ ਪਿਆਰਾ ਕੰਬੀਨੇਸ਼ਨ ਹੈ, ਨਾ ਲਾਈਟ ਹੈ ਨਾ ਡਾਰਕ ਹੈ। ਦੇਖੋ, ਇਹ ਤਾਂ ਹੋਊਗਾ ਨਹੀਂ ਹੈ ਨਾ ਵੀ ਆਪਾਂ ਦੋਨੋਂ ਚੀਜ਼ਾਂ ਲਾਈਟ ਕਰਾਂਗੇ, ਇੱਕ ਚੀਜ਼ ਨਾਲ ਡਾਰਕ ਦੇ ਲਾਈਟ ਡਾਰਕ ਦਾ ਕੰਬੀਨੇਸ਼ਨ ਬਣੂਗਾ ਜੀ, ਫੇਰ ਹੀ ਸੂਟ ਹੈ ਨਾ ਅੱਗੇ ਜੱਚਦੇ ਨੇ ਆਪਣੇ ਪਾਏ ਹੋਏ। ਇਹ ਕਲਰ ਦੇ ਵਿੱਚ ਦੋ ਡਿਜ਼ਾਈਨ ਆ ਗਏ ਜੀ। ਇਹ ਡਿਜ਼ਾਈਨ, ਸੌਰੀ ਜੀ, ਇਹ ਡਿਜ਼ਾਈਨ ਦੇ ਵਿੱਚ ਦੋ ਕਲਰ ਆ ਗਏ। ਦੇਖੋ, ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਆ ਗਏ। ਇਸ ਤੋਂ ਬਾਅਦ ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਹੈ ਜੀ। ਇਹ ਹੋਰ ਰਹੂਗਾ ਇਸ ਤਰ੍ਹਾਂ ਦਾ ਮਸਟਰਡ ਜਿਹਾ ਕਲਰ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਰੱਖੀ ਆਪਾਂ ਨੇ। ਇਹ ਵੀ ਰਾਮਟੈਕਸ ਦਾ ਸੂਟ ਰਹੂਗਾ ਜੀ। ਇਹਦੇ ਵਿੱਚ ਤਿੰਨ ਕਲਰ ਨੇ। ਦੇਖੋ ਜੀ, ਦੂਸਰਾ ਕਲਰ ਆ ਗਿਆ ਇਹਦਾ ਬਲੈਕ ਕਲਰ। ਇਹਦੇ ਨਾਲ ਇਸ ਤਰ੍ਹਾਂ ਦੀ ਬਲੈਕ ਕਲਰ ਦੀ ਸਲਵਾਰ ਰਹੂਗੀ ਜੀ। ਤੀਸਰਾ ਕਲਰ ਆ ਗਿਆ ਇਹਦਾ ਮਹਿੰਦੀ ਕਲਰ। ਮੇਰੇ ਖਿਆਲ ਇਹਦਾ ਇੱਕ ਕਲਰ ਹੋਰ ਆ, ਮੈਨੂੰ ਹੁਣ ਲੱਭ ਨਹੀਂ ਰਿਹਾ। ਦੇਖੋ ਜੀ, ਤੀਸਰਾ ਕਲਰ ਆ ਗਿਆ ਇਹਦਾ ਮਹਿੰਦੀ ਕਲਰ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਹੋ ਸਕਦਾ ਵੀ ਮੇਰੇ ਦਿਮਾਗ 'ਚ ਨਾ ਹੋਵੇ ਉਹਦਾ, ਹਨਾ, ਪਾਰਸਲ ਲਾਤਾ ਹੋਵੇ ਆਪਾਂ ਨੇ। ਬਾਕੀ ਜਿਹੜੇ ਵੀ ਕਲਰ ਹੈਗੇ ਨੇ ਮੈਂ ਤੁਹਾਨੂੰ ਦੱਸ ਦਿੱਤੇ ਨੇ। ਦੇਖੋ ਜੀ, ਇਹ ਮਹਿੰਦੀ ਕਲਰ ਆ ਗਿਆ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਬਲੈਕ ਕਲਰ ਹੋ ਗਿਆ ਜੀ। ਦੇਖੋ ਜੀ, ਇਹ ਹੋ ਗਿਆ ਮਸਟਰਡ ਕਲਰ। ਨੀਚੇ ਵਾਲੇ ਕਲਰ ਮੈਂ ਤੁਹਾਨੂੰ ਦਿਖਾ ਦਿੱਤੇ ਨੇ। ਜੋ ਵੀ ਕਲਰ ਪਸੰਦ ਹੈ ਤੁਹਾਨੂੰ, ਜਿਹੜੇ ਵੀ ਸੂਟ ਮੈਂ ਵੀਡੀਓ ਦੇ ਵਿੱਚ ਦਿਖਾਤੇ ਜੀ, ਇਹ ਸਾਰੇ ਸੂਟ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ। ਬਹੁਤ ਪਿਆਰੇ ਕਲਰ ਨੇ। ਮੈਂ ਤਾਂ ਥੋੜਾ ਜਿਹਾ ਜ਼ਿਆਦਾ ਨਾ ਵੀ ਦੇਖ ਕੇ ਬਹੁਤ ਸੋਚ ਕੇ ਵੀ ਕਲਰ ਲੈਂਦੀ ਹਾਂ। ਮੈਨੂੰ ਇਹ ਨਹੀਂ ਹੈਗਾ ਵੀ ਜ਼ਿਆਦਾ ਭੜਕੀਲੇ ਹੋਣ ਜਾਂ ਸੋਹਣੇ ਨਾ ਲੱਗਣ। ਤੁਹਾਨੂੰ ਪਤਾ ਹੀ ਲੱਗ ਰਿਹਾ ਹੋਊਗਾ ਨਾ ਮੇਰੀ ਚੋਇਸ ਦਾ ਵੀ ਕਿਵੇਂ ਹੈ। ਬਾਕੀ ਤੁਸੀਂ ਆਪ ਖੁਦ ਸਮਝਦਾਰ ਹੋ, ਜੋ ਵੀ ਤੁਹਾਡੀ ਚੋਇਸ ਹੋਊਗੀ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸਾਰੀ ਫੈਬਰਿਕ ਰਾਮਟੈਕਸ ਦੀ ਰਹੂਗੀ ਜੀ। ਦੇਖੋ, ਬਹੁਤ ਪਿਆਰੇ ਕਲਰ ਨੇ, ਬਹੁਤ ਪਿਆਰੇ ਡਿਜ਼ਾਈਨ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਾਕੀ ਹੁਣ ਆਹ ਨਾ ਨਿਊ ਕਾਟਨ ਦੀ ਸਟਾਕ ਥੋੜ੍ਹਾ ਜਿਹਾ ਆਪਾਂ ਲਿਆਉਣਾ ਬੰਦ ਕਰਤਾ। ਹੁਣ ਆਪਾਂ ਥੋੜ੍ਹਾ ਜਿਹਾ ਵਰਕ ਵਾਲੇ ਸੂਟਾਂ 'ਤੇ ਜ਼ਿਆਦਾ ਜਿਹੜਾ ਜ਼ੋਰ ਦੇਵਾਂਗੇ। ਅੱਗੇ ਤਿਉਹਾਰ ਆਉਣੇ ਨੇ, ਇਸ ਕਰਕੇ ਹੁਣ ਪ੍ਰਿੰਟ ਸੂਟਾਂ ਦਾ ਜਿਹੜਾ ਉਹ ਘਟਾਵਾਂਗੇ, ਪਰ ਗਰਮੀ ਦੇ ਹਿਸਾਬ ਨਾਲ ਕਾਟਨ ਦੇ ਸੂਟ ਆਪਾਂ ਨੂੰ ਜ਼ਰੂਰ ਚਾਹੀਦੇ ਨੇ, ਉਹ ਵੀ ਨੋਰਮਲ ਰੇਂਜ ਦੇ ਵਿੱਚ। ਜਾਂ ਹੁਣ ਆਪਾਂ ਇੰਨੇ ਜ਼ਿਆਦਾ ਰੇਂਜ ਦੇ ਸੂਟ ਲੈ ਕੇ ਜੀ ਬਹੁਤ ਮੁਸ਼ਕਲ ਹੋ ਜਾਂਦੀ ਹੈ ਕਾਟਨ ਦੇ ਸੂਟਾਂ ਦੇ ਇੰਨੇ ਪੈਸੇ ਲਾ ਕੇ। ਬਾਕੀ ਜਿਨ੍ਹਾਂ ਨੂੰ ਦੇਖੋ ਬ੍ਰਾਂਡ ਦਾ ਪਤਾ ਲੱਗ ਗਿਆ, ਉਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ, ਉਹਨਾਂ ਨੇ ਬ੍ਰਾਂਡ ਦਾ ਫੈਬਰਿਕ ਲੈਣਾ ਹੀ ਲੈਣਾ ਹੈਗਾ। ਮੈਨੂੰ ਪਤਾ ਵੀ ਆਪਣੇ ਇੰਡੀਆ ਦੇ ਵਿੱਚ ਭੈਣਾਂ ਹੈ ਨਾ, ਨੋਰਮਲ ਆਪਾਂ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਹੁੰਦੇ ਆ ਜੀ, ਇੰਨੇ ਪੈਸੇ ਨਹੀਂ ਲਾ ਸਕਦੇ। ਚਲੋ ਜਿਨ੍ਹਾਂ ਦੀ ਪਰਮਾਤਮਾ ਨੇ ਵਧੀਆ ਦਾਤਾਂ ਬਖਸ਼ੀਆਂ ਨੇ, ਉਹ ਲਾ ਸਕਦੇ ਨੇ, ਪਰ ਮੈਂ ਖੁਦ ਇਹ ਚੀਜ਼ ਨੂੰ ਆਪ ਫੀਲ ਕੀਤਾ ਹੋਇਆ ਵੀ ਆਪਾਂ ਇੰਨੇ ਪੈਸੇ ਨਹੀਂ ਲਾ ਸਕਦੇ ਸੂਟਾਂ ਦੇ ਵਿੱਚ। ਦੇਖੋ ਜੀ, ਮੈਂ ਬਹੁਤ ਪਿਆਰੇ ਕਲਰ ਦਿਖਾਏ ਨੇ ਤੁਹਾਨੂੰ। ਜੋ ਵੀ ਸੂਟ ਪਸੰਦ ਹੈ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਤੁਸੀਂ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਪਸੰਦ ਹੈ ਤੁਸੀਂ ਲੈ ਸਕਦੇ ਹੋ। ਮੈਨੂੰ ਫਿਰ ਕਹੋਗੇ ਤੁਸੀਂ ਵਾਰ-ਵਾਰ ਕਹਿ ਰਹੇ ਹੋ ਇਹੀ ਗੱਲ, ਹੈ ਨਾ। ਸਾਡਾ ਫਰਜ਼ ਬਣਦਾ ਹੁੰਦਾ ਵੀ ਤੁਹਾਨੂੰ ਫੈਬਰਿਕ ਬਾਰੇ ਸਮਝਾਉਣਾ। ਢਾਈ ਢਾਈ ਮੀਟਰ ਦੀ ਤੁਹਾਨੂੰ ਇਹ ਕੱਟ ਮਿਲੂਗੀ ਜੀ। ਪ੍ਰਿੰਟ ਤੁਹਾਡੇ ਸਾਹਮਣੇ ਨੇ, ਵੀਡੀਓ ਦੇ ਵਿੱਚ ਸਾਰੇ ਦਿਖਾ ਦਿੱਤੇ ਨੇ। ਕਾਟਨ ਦੇ ਕੁਛ ਕੁ ਸੂਟਾਂ ਦੀ ਵੀਡੀਓ ਆਪਾਂ ਕੱਲ੍ਹ ਨੂੰ ਅਪਲੋਡ ਕਰਾਂਗੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਕਾਟਨ ਦੇ ਇਹ ਪ੍ਰਿੰਟ ਦੇ ਸੂਟਾਂ ਦੀ ਜਿਹੜੀ ਵੀਡੀਓ ਸਕਰੀਨਸ਼ਾਟ ਨੇ ਜੀ, ਆਰਡਰ ਬੁੱਕ ਕਰਨੇ ਨੇ, ਜਲਦੀ ਤੋਂ ਜਲਦੀ ਕਰ ਸਕਦੇ ਹੋ। ਇਹ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ ਹਜ਼ਾਰ ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਘੱਟ ਤੋਂ ਘੱਟ, ਲੈਸ ਤੋਂ ਲੈਸ ਕਰਕੇ ਸੂਟ ਤੁਹਾਡੇ ਤੱਕ ਪਹੁੰਚਾਵਾਂ। ਬਾਕੀ ਤੁਹਾਡੀ ਚੋਇਸ ਹੁੰਦੀ ਹੈ ਜੀ। ਇੰਨੇ ਰੇਟ ਦੇ ਵਿੱਚ ਹੈ ਨਾ, ਤੁਸੀਂ ਸਾਰੇ ਬੁਟੀਕਾਂ ਵਾਲਿਆਂ ਕੋਲੋਂ ਪਤਾ ਕਰ ਲੈਂਦੇ ਹੋ, ਇੰਨੇ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਵੀ ਸੂਟ ਨਹੀਂ ਮਿਲਣਾ। ਬਾਕੀ ਮਿਲ ਵੀ ਸਕਦਾ, ਫਿਰ ਉਹ ਫੈਬਰਿਕ ਨਹੀਂ ਹੋਣੀ ਜੀ ਜਿਹੜੀ ਆਪਾਂ ਬ੍ਰਾਂਡ ਦੀ ਦਿਖਾ ਕੇ ਦੇਵਾਂਗੇ ਤੁਹਾਨੂੰ, ਹਨਾ। ਹਜ਼ਾਰ ਰੁਪਏ ਦੇ ਸੂਟ ਵਿੱਚ ਤੁਹਾਡੇ ਤੱਕ ਸੂਟ ਘਰ ਤੱਕ ਪਹੁੰਚ ਜੂਗਾ ਜੀ। ਬਾਕੀ ਤੁਹਾਡੀ ਚੋਇਸ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਤੁਸੀਂ ਵੀਡੀਓ ਦੇਖਿਆ ਕਰੋ, ਵੱਧ ਤੋਂ ਵੱਧ ਤੁਸੀਂ ਆਰਡਰ ਕਰੋ ਜੀ। ਮੈਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਵਾਂ ਤੇ ਤੁਸੀਂ ਆਰਡਰ ਕਰੋ, ਪਾ ਸਕੋ ਜੀ। ਬਾਕੀ ਮੈਂ ਤੁਹਾਡੇ ਹੈ ਨਾ ਸਹਿਯੋਗ ਦੇ ਨਾਲ ਹੀ ਇੰਨਾ ਕੰਮ ਹੈ ਜਿਹੜਾ ਅੱਗੇ ਥੋੜ੍ਹਾ ਤੋਰ ਰਹੀ ਹਾਂ, ਚਾਹੇ ਮੈਂ ਆਪ ਥੋੜ੍ਹੀ ਜਿਹੀ ਔਖੀ ਵੀ ਹੋ ਕੇ ਤੋਰ ਰਹੀ ਹਾਂ। ਜਦੋਂ ਆਪਾਂ ਨੇ ਇੱਕ ਵਾਰ ਕੰਮ ਸ਼ੁਰੂ ਕਰ ਲਿਆ ਹੈ ਨਾ, ਫਿਰ ਔਖਾ ਲੱਗਦਾ ਇਹਨੂੰ ਛੱਡਣਾ। ਤੇ ਮੈਂ ਬਹੁਤ ਤਕਲੀਫ, ਪਰ ਮੈਨੂੰ ਪ੍ਰੋਬਲਮ ਵੀ ਬਹੁਤ ਹੈ ਨਾ, ਵੀ ਤੁਹਾਨੂੰ ਪਤਾ ਹੀ ਹੈ, ਹਰ ਵੀਡੀਓ ਦੇ ਵਿੱਚ ਮੈਂ ਦੱਸਦੀ ਹਾਂ, ਪਰ ਮੈਂ ਫਿਰ ਵੀ ਕਿਵੇਂ ਨਾ ਕਿਵੇਂ ਕਰਕੇ ਤੁਹਾਡੇ ਲਈ ਵੀਡੀਓ ਹੈ ਜਿਹੜੀ ਡੇਲੀ ਅਪਲੋਡ ਕਰਦੀ ਹਾਂ। ਪਲੀਜ਼ ਤੁਸੀਂ ਮੇਰਾ ਇੰਨਾ ਕੁ ਸਾਥ ਦਿਓ ਵੀ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਆਪਣੇ ਸੂਟਾਂ ਲਈ ਆਰਡਰ ਜਲਦੀ ਵੱਧ ਤੋਂ ਵੱਧ ਆਰਡਰ ਕਰੋ ਜੀ, ਕਿਉਂ ਤੁਹਾਡੇ ਸਹਿਯੋਗ ਦੇ ਨਾਲ ਹੀ ਮੇਰਾ ਕੰਮ ਚੱਲਣਾ, ਮੈਂ ਇਕੱਲੀ ਕੁਛ ਨਹੀਂ ਕਰ ਸਕਦੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਉਹਦੇ ਵਿੱਚ ਸੂਟ ਪਾਏ ਹੁੰਦੇ ਨੇ। ਅੱਜ ਵਾਲੇ ਸੂਟ ਮੈਂ ਵੀਡੀਓ ਦੇ ਵਿੱਚ ਉਦੋਂ ਤੁਹਾਨੂੰ ਨਾਲ ਨਾਲ ਰੇਟ ਦੱਸਣਾ ਭੁੱਲ ਗਈ ਸੀ। ਸਾਰੇ ਸੂਟ ਜਿੰਨੇ ਵੀ ਦਿਖਾਏ ਨੇ, ਸਾਰੇ ਸੂਟਾਂ ਦਾ ਹਜ਼ਾਰ ਰੁਪਿਆ ਪ੍ਰਾਈਸ ਰਹੂਗਾ ਜੀ। ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।